ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਆਪਣੇ ਭੈਣਾਂ ਅਤੇ ਵੀਰਾਂ ਵਾਸਤੇ ਲੈ ਕੇ ਆਏ ਸ਼ਰਟ ਕਟਿੰਗ ਵੀਡੀਓ ਜੀ। ਇਹ ਜੋ ਸ਼ਰਟ ਦਾ ਨਾਪ ਹੈਗਾ ਜੀ, ਨਾਪ ਹੈਗਾ ਲੰਬਾਈ 17, ਤੀਰਾ 17 ਇੰਚ ਜੀ। ਸੌਰੀ ਜੀ, ਲੰਬਾਈ ਹੈਗੀ ਆ 27 ਇੰਚ, ਤੀਰਾ ਹੈਗਾ 17 ਤੇ ਛਾਤੀ ਹੈਗੀ 33 ਇੰਚ ਜੀ। ਤੇ ਕਮਰ ਹੈਗੀ ਇਹਦੀ 31 ਇੰਚ, ਬਾਂਹ ਦੀ ਲੰਬਾਈ ਹੈਗੀ ਆ 22 ਇੰਚ। ਜਿਹੜਾ ਆਪਾਂ ਇਹਦਾ ਕਾਲਰ ਰੱਖਾਂਗੇ ਉਹ ਰੱਖਾਂਗੇ ਜੀ 15 ਇੰਚ। ਕਾਫ ਹੈਗਾ ਜੀ 9 ਇੰਚ, ਮੋਢਾ ਰੱਖਾਂਗੇ 8.5 ਇੰਚ। ਜਿਹੜੀ ਸ਼ਰਟ ਸੀਗੀ ਆਪਣੀ, ਆਪਣੇ ਆਹ ਚੀਜ਼ ਲੰਬਾਈ ਜਿੰਨੀ ਕੱਟ ਕੇ ਇਹਦਾ ਪ੍ਰਿੰਟ ਸੀਗਾ। ਆਹ ਪੱਟੀ ਆਪਾਂ ਨੇ ਜੀ ਆਹ ਇੰਨੀ ਤਿਆਰ ਕਰ ਲਈ, ਆਹ ਚੀਜ਼ ਤੋਂ ਰੱਖ ਕੇ ਪਹਿਲਾਂ ਹੀ ਆਪਾਂ ਨੇ ਤਿਆਰ ਕਰ ਲਈ ਆ। ਤੇ ਆਪਾਂ ਇਹਦੀ ਅਲੱਗ ਤੋਂ ਵੀਡੀਓ ਵੀ ਬਣਾ ਦਾਂਗੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਜੇ ਤੁਹਾਨੂੰ ਇਹ ਚੀਜ਼ ਦੀ ਵੀਡੀਓ ਚਾਹੀਦੀ ਹੈ ਤਾਂ। ਤੇ ਆਹ ਚੀਜ਼ ਆਪਾਂ ਨੇ ਪੱਟੀ ਪਹਿਲਾਂ ਤਿਆਰ ਕਰ ਲਈ ਆ। ਤੇ ਆਹ ਚੀਜ਼ ਤੋਂ ਆਪਾਂ ਨੇ ਆਹ ਜਿਹੜਾ ਫੁੱਲ ਆ ਜੀ, ਇੱਥੋਂ ਆਪਾਂ ਨੇ 1.5 ਇੰਚ ਇੱਧਰ ਨੂੰ ਰੱਖ ਕੇ ਪੱਟੀ ਤਿਆਰ ਕਰ ਲਈ ਹੈ। ਠੀਕ ਹੈ ਜੀ, ਕਰੋ ਚੈੱਕ। ਤੇ ਹੁਣ ਆਪਾਂ ਇਹਦੀ ਕਰਦੇ ਹਾਂ ਜੀ ਕਟਿੰਗ ਸ਼ਰਟ ਦੀ ਫੁੱਲ। ਆਜੋ ਜੀ, ਹੁਣ ਆਪਾਂ ਕਰਦੇ ਹਾਂ ਇਹਦੀ ਕਟਿੰਗ। ਇਸੇ ਤਰ੍ਹਾਂ ਹੀ ਆਪਾਂ ਨੇ ਕੱਪੜਾ ਬਰਾਬਰ ਰੱਖ ਕੇ ਇੱਧਰਲੀ ਸਾਈਡ ਤੋਂ ਬਿਲਕੁਲ, ਠੀਕ ਹੈ ਜੀ, ਆਪਾਂ ਨੇ ਚੰਗੀ ਤਰ੍ਹਾਂ ਪ੍ਰੈਸ ਲਾ ਲੈਣੀ ਆ। ਤੇ ਆਪਾਂ ਥੱਲੜੀ ਸਾਈਡ ਤੋਂ ਆਪਾਂ ਨੇ ਆਹ ਚੀਜ਼ ਦਾ ਇਸੇ ਤਰ੍ਹਾਂ ਸਕੇਲ ਲਾਵਾਂਗੇ ਜੀ। ਥੱਲਿਓਂ ਆਪਾਂ ਨੇ ਰੱਖਣੀ ਹੈ ਯੂ ਕੱਟ ਜੀ ਗੋਲ, ਤੇ ਥੱਲਿਓਂ ਲੰਬਾਈ ਰੱਖਾਂਗੇ ਆਪਾਂ ਇਹਦੀ। ਜਿੰਨੀ ਲੰਬਾਈ ਹੈ ਜੀ, ਆਪਣੀ ਲੰਬਾਈ ਹੈਗੀ ਆ 27 ਇੰਚ, ਪਲੱਸ ਆਪਾਂ 1 ਇੰਚ ਰੱਖ ਲਵਾਂਗੇ ਜੀ। ਠੀਕ ਹੈ ਜੀ। ਉਸ ਤੋਂ ਬਾਅਦ 'ਚੋਂ ਜੀ ਆਪਾਂ ਨੇ ਜਿਹੜਾ 27 ਤੇ ਨਿਸ਼ਾਨ ਲਾਇਆ ਵਾ, ਇੱਥੋਂ ਬਿਲਕੁਲ ਸਟ੍ਰੇਟ ਕਰ ਲਵਾਂਗੇ ਜੀ। ਠੀਕ ਹੈ ਜੀ। ਤੇ ਫਿਰ ਆਪਾਂ ਲਵਾਂਗੇ ਜੀ ਇਹਦਾ, ਆਹ ਆਪਣੀ 1.25 ਇੰਚ ਪੱਟੀ ਤਿਆਰ ਹੁੰਦੀ ਆ, ਇਹਦਾ ਆਪਾਂ ਨੇ ਅੱਧ ਕਰ ਲੈਣਾ ਜੀ। ਅੱਧ ਆ ਗਿਆ ਜੀ ਆਪਣਾ ਅੱਧੀ ਇੰਚ ਇੱਕ ਸੂਤ। ਠੀਕ ਹੈ ਜੀ, ਅੱਧੀ ਇੰਚ ਇੱਕ ਸੂਤ ਤੇ ਆਪਣਾ ਹੈਗਾ ਤੀਰਾ 17 ਇੰਚ ਜੀ, 17 ਦਾ ਅੱਧ ਹੋ ਗਿਆ ਜੀ 8.5 ਇੰਚ, ਤੇ ਪਲੱਸ ਆਪਾਂ ਨੇ 1 ਇੰਚ ਲੈ ਲੈਣਾ, 9 ਦੂਣੀ 18 ਇੰਚ। ਆਪਣਾ ਤੀਰੇ ਦਾ ਲਾ ਲਿਆ ਜੀ। ਜਿਹੜਾ ਆਪਾਂ ਨੇ ਆਹ ਨਿਸ਼ਾਨੀ ਤੋਂ ਡਾਊਨ ਪਾਉਣਾ ਵਾ, ਉਹ ਆਪਾਂ ਨੇ ਇੱਥੋਂ 2.25 ਇੰਚ ਰੱਖ ਲੈਣਾ। ਠੀਕ ਹੈ ਜੀ। ਤੇ ਉਦੋਂ ਗਾਂਹ ਜੀ ਆਪਾਂ ਨੇ ਫਿਰ ਮੋਢੇ ਦਾ ਮਾਰਕਰ ਕਰ ਲੈਣਾ ਵਾ। ਮੋਢਾ ਹੈਗਾ ਆਪਣਾ 8.5 ਇੰਚ, 8.5 ਦੇ ਵਿੱਚੋਂ ਆਪਾਂ ਨੇ 2 ਇੰਚ ਘੱਟ ਕਰ ਲੈਣੇ, 6.5 ਇੰਚ। ਠੀਕ ਹੈ, ਇੱਥੋਂ ਸਿੱਧਾ ਮਾਰਕਰ ਲਾ ਲਿਆ। ਉਦੋਂ ਬਾਅਦ 'ਚ ਜੀ ਆਪਾਂ ਨੇ ਫਰੰਟ ਰੱਖਣੀ ਆ, ਜਿੰਨੀ ਆਪਣੀ ਹੈਗੀ ਆ ਛਾਤੀ, ਛਾਤੀ ਹੈਗੀ ਆ 33 ਇੰਚ, 33 ਦਾ ਚੌਥਾ ਹਿੱਸਾ ਜੀ, 8 ਚੌਕਾ 32, 8.25 ਇੰਚ, 8.25 ਇੰਚ ਆਉਂਦੀ ਜੀ ਆਪਣੀ। ਠੀਕ ਹੈ ਜੀ, ਸ਼ਰਟ ਇਹ ਆਪਾਂ ਰੱਖਣੀ ਆ ਫਿਟਿੰਗ ਦੇ ਵਿੱਚ। ਠੀਕ, ਆਪਾਂ ਨੇ ਇਹਦਾ 2.5 ਇੰਚ ਮਾਰਜਨ ਕਰ ਲੈਣਾ।
ਇੱਥੋਂ 2.5 ਇੰਚ ਜੀ, 10.75 ਇੰਚ ਆਉਂਦੇ ਆਪਣਾ। ਉਦੋਂ ਜੀ ਆਪਣਾ ਇੱਥੋਂ 4 ਇੰਚ, 3 ਇੰਚ ਥੱਲੇ ਲੈ ਲੈਣਾ ਆਪਾਂ, ਠੀਕ ਹੈ ਜੀ। ਉਹ ਆਪਣਾ ਛਾਤੀ ਦਾ ਨਾਪ ਹੈਗਾ ਵਾ ਥੱਲੇ 30 ਇੰਚ, 30 ਦਾ ਚੌਥਾ ਹਿੱਸਾ ਹੋ ਗਿਆ 7.5 ਇੰਚ ਤੇ ਪਲੱਸ 2.5 ਇੰਚ, ਠੀਕ ਹੈ ਜੀ। ਤੇ ਉਦੋਂ ਬਾਅਦ ਆਪਣਾ ਕਮਰ ਨਾਪੀ ਹੋਈ ਹੈ ਜੀ, ਠੀਕ ਹੈ ਜੀ। ਕਮਰ ਹੈਗੀ ਆਪਣੀ 31 ਇੰਚ, 31 ਦਾ ਚੌਥਾ ਹਿੱਸਾ ਹੋ ਗਿਆ ਜੀ 7.75 ਇੰਚ, ਠੀਕ ਹੈ ਜੀ। 7.75 ਤੋਂ ਅਗਾਂਹ ਆਪਾਂ ਨੇ 2.5 ਇੰਚ ਲਓ ਜੀ। ਫਿਰ ਆਪਾਂ ਸਕੇਲ ਲਵਾਂਗੇ ਜੀ। ਇੱਥੋਂ ਆਪਾਂ ਨੇ ਆਹ ਚੀਜ਼ ਇੱਥੋਂ ਰੱਖ ਕੇ ਆਹ ਚੀਜ਼ ਦੀ ਇਸੇ ਤਰ੍ਹਾਂ ਆਪਾਂ ਨੇ ਆਹ ਮਾਰਕਰ ਦੇ ਨਾਲ ਮਿਲਾ ਦੇਣਾ, ਫਿਰ ਇਹਨੂੰ ਇੱਦਾਂ ਹੀ ਉਲਟ ਘੁਮਾ ਲਾਂਗੇ ਜੀ, ਠੀਕ ਹੈ ਜੀ। ਉਲਟ ਘੁਮਾ ਕੇ ਆਪਾਂ ਨੇ ਇੱਥੋਂ ਆਹ ਮਾਰਕਰ ਇੱਥੇ ਕਰ ਦੇਣਾ। ਇੱਥੋਂ ਆਪਾਂ ਨੇ ਇਹਦਾ ਤਿਰਛ ਲੈ ਜਾਂਦੇ ਲੈ ਜਾਂਦੇ ਆਪਾਂ ਨੇ ਯੂ ਕੱਟ ਕਰ ਦੇਣਾ, ਠੀਕ ਹੈ ਜੀ। ਇਹ ਆਪਾਂ ਨੇ 2 ਇੰਚ ਦਾ ਰੱਖਿਆ ਜੀ। ਤੇ ਨਾਲ ਹੀ ਆਪਾਂ ਨੇ ਆਹ ਚੀਜ਼ ਇੱਥੋਂ ਆਹ ਜਿਹੜਾ ਮਾਰਕਰ ਆ ਥੋੜ੍ਹਾ ਜਿਹਾ ਆਪਾਂ ਅੰਦਰ ਲਾਵਾਂਗੇ ਜੀ, ਇੱਥੋਂ ਇਸ ਤਰ੍ਹਾਂ ਅੰਦਰ ਲੈ ਕੇ ਹਲਕਾ ਜਿਹਾ ਆਪਾਂ ਨੇ ਇੱਥੋਂ, ਠੀਕ ਹੈ ਜੀ। ਤੇ ਤੀਰਾ ਹੈਗਾ ਜੀ ਆਪਣਾ, ਸੌਰੀ ਕਲਰ ਹੈਗਾ 15 ਇੰਚ। ਇੱਧਰੋਂ ਆਪਾਂ 2.5 ਇੰਚ ਲਾਵਾਂਗੇ ਜੀ, ਥੱਲੇ ਨੂੰ ਆਪਾਂ ਲਾਵਾਂਗੇ 2 ਇੰਚ। ਇਸੇ ਤਰ੍ਹਾਂ ਆਪਾਂ ਹਲਕਾ ਜਿਹਾ ਰੌਂਡ ਦੇ ਦੇਵਾਂਗੇ ਜੀ। ਆਹ ਚੀਜ਼ ਜਿਹੜਾ ਆਪਾਂ 2.25 ਇੰਚ ਤੋਂ ਥੱਲੇ ਨੂੰ ਮਾਰਕ ਲਾਈ, ਇੱਥੋਂ ਆਪਾਂ ਨੇ ਸਿੱਧੇ ਨਿਸ਼ਾਨੇ ਇੱਥੇ ਕਰ ਦੇਣੇ। ਠੀਕ ਹੈ ਜੀ। ਆਹ ਲਓ ਜੀ, ਹੁਣ ਆਪਾਂ ਕਰਦੇ ਹਾਂ ਜੀ ਇਹਦੀ ਕਟਿੰਗ।
ਜੇ ਕਿਸੇ ਮੇਰੇ ਭੈਣ ਤੇ ਮੇਰੇ ਵੀਰ ਨੂੰ ਵੀਡੀਓ ਤੇ ਨਹੀਂ ਸਮਝ ਲੱਗਦੀ ਜੀ, ਉਹ ਬੈਕ ਕਰਕੇ ਵੀ ਦੁਬਾਰੇ ਦੇਖ ਸਕਦੇ ਆ। ਜੇ ਫਿਰ ਵੀ ਨਹੀਂ ਪਤਾ ਲੱਗਦਾ ਜੀ, ਆਪਾਂ ਨੂੰ ਕਮੈਂਟ ਕਰੋ, ਆਪਾਂ ਦੁਬਾਰੇ ਉਹ ਚੀਜ਼ ਤੇ ਵੀਡੀਓ ਪਾ ਦਾਂਗੇ ਜੀ। ਚਲੋ ਠੀਕ ਹੈ ਜੀ, ਆਪਣੀ ਫਰੰਟ ਕਟਿੰਗ ਹੋ ਗਈ ਹੈ ਜੀ। ਆਹ ਲਓ ਜੀ, ਆਪਣਾ ਇਸੇ ਤਰ੍ਹਾਂ ਆਹ ਚੀਜ਼ ਫਰੰਟ ਸ਼ਰਟ ਆਊਗੀ। ਠੀਕ ਹੈ ਜੀ। ਆਹ ਉੱਤੋਂ ਆਪਣੀ ਇੰਨੀ ਕਟਿੰਗ ਉਹ ਹੋਣਾ ਹੀ ਸੀਗਾ ਜੀ। ਆਹ ਲਓ ਜੀ, ਇਹ ਆਪਣੇ ਫਰੰਟ ਹੋ ਗਏ ਜੀ। ਹੁਣ ਆਪਾਂ ਜੋ ਆਪਣਾ ਕੱਪੜਾ ਸੀਗਾ ਕੱਟ ਕੇ ਆਪਾਂ ਸਾਈਡ ਤੇ ਰੱਖਿਆ, ਉੱਥੋਂ ਆਪਾਂ ਬੈਕ ਲਾਵਾਂਗੇ ਜੀ ਇਹਦੀ। ਜਿਹੜੀ ਆਪਾਂ ਬੈਕ ਲਾਉਣੀ ਹੈ ਜੀ, ਆਪਾਂ ਫਰੰਟ ਮਿਣ ਲੈਣੀ ਹੈ ਮੋਢੇ ਦੀ ਕਾਟ ਤੋਂ ਵੀ ਕਿੰਨਾ ਵਾ, ਇਹ ਹੈਗਾ 11 ਇੰਚ ਜੀ। ਠੀਕ ਹੈ ਜੀ, 11 ਤੋਂ ਆਪਾਂ ਨੇ ਅੱਧੀ ਇੰਚ ਘਟਾ ਕੇ ਰੱਖ ਲੈਣਾ। ਜੋ ਆਪਣੀ ਆ ਕੰਨੀ ਆ ਉਹ ਆਪਾਂ ਨੇ ਬਾਹਰ ਕੱਢ ਦੇਣੀ ਆ, ਇਹ ਆਪਾਂ ਵਿੱਚ ਨਹੀਂ ਲੈਣੀ ਗੀ। ਆਹ ਲਓ ਜੀ, 10.5 ਦਾ ਆਪਾਂ ਨੇ ਮਾਰਕਰ ਲਾ ਲਿਆ। ਇਸੇ ਤਰ੍ਹਾਂ ਹੀ ਆਪਾਂ ਨੇ ਗਾਂਹ ਤੋਂ ਕਰਕੇ ਲਾ ਲੈਣਾ ਵਾ। ਜਿੰਨਾ ਮਾਰਕਰ ਆਉਂਦਾ ਜੀ ਉਨਾ ਮਾਰਕਰ ਕਰਕੇ ਆਪਾਂ ਨੇ ਇੱਥੇ ਪ੍ਰੈਸ ਲਾ ਲੈਣੀ ਆ ਇਸੇ ਤਰ੍ਹਾਂ। ਠੀਕ ਹੈ ਜੀ। ਫਿਰ ਆਪਣਾ ਜਿਹੜਾ ਤੀਰਾ ਵਾ ਜੀ ਜਿੰਨਾ, ਉੱਤੋਂ ਆਪਾਂ ਤੀਰਾ ਲਾਵਾਂਗੇ। ਤੀਰਾ ਹੈਗਾ ਆਪਣਾ 17 ਇੰਚ, 17 ਤੇ ਪਲੱਸ 1 ਇੰਚ 18, 18 ਦਾ ਅੱਧ 9 ਇੰਚ ਹੋ ਗਿਆ ਜੀ। ਇਹ ਆਪਾਂ ਲਾ ਕੇ ਇੱਥੋਂ ਪਹਿਲਾਂ ਤਾਂ ਆਪਾਂ ਨੇ ਆਹ ਚੀਜ਼ ਦਾ ਸਟੇਟ ਲੈਣਾ ਜੀ। ਠੀਕ ਹੈ ਜੀ, ਜੋ ਆਪਣਾ ਐਲ ਟੈਪ ਗਜ ਹੁੰਦਾ ਗੁਣੀਆ ਜੀ, ਇੱਥੋਂ ਆਪਾਂ ਨੇ ਲੈ ਕੇ ਆਹ ਚੀਜ਼ ਤੋਂ ਬਰਾਬਰ ਰੱਖ ਕੇ ਆਪਣੇ ਮਾਰਕਰ ਕਰ ਲੈਣਾ ਜੀ। ਫਿਰ ਆਪਾਂ ਨੇ ਇੱਥੋਂ ਆਹ ਜਿੰਨਾ ਆਪਾਂ ਤੀਰੇ 9 ਇੰਚ ਦੀ ਨਿਸ਼ਾਨੀ ਲਾਈ ਹੈ ਜੀ ਨਾ, ਇੱਥੋਂ ਆਪਾਂ ਨੇ ਅੱਧੀ ਇੰਚ ਡਾਊਨ ਲੈਣਾ। ਅੱਧੀ ਇੰਚ ਡਾਊਨ ਲੈ ਕੇ ਜਿਹੜਾ ਆਪਣਾ ਮਾਰਕਰ ਆ, ਜਿਹੜਾ ਸਟੇਟ ਲਾਇਆ ਵਾ, ਉਹ ਆਪਾਂ ਸਿੱਧਾ ਇਹਦੇ ਨਾਲ ਮੈਚ ਕਰ ਦੇਣਾ। ਆਹ ਚੀਜ਼ ਤੋਂ ਆਪਾਂ ਨੇ ਅੱਧੀ ਇੰਚ ਤਾਂਹ ਨੂੰ ਚੱਕ ਦੇਣਾ। ਠੀਕ ਹੈ ਜੀ। ਉਦੋਂ ਬਾਅਦ ਆਪਾਂ ਕਰ ਦਾਂਗੇ ਇਹਦੀ ਕਟਿੰਗ। ਆਹ ਲਓ ਜੀ, ਇਹ ਆਪਣੀ ਹੋ ਗਈ ਕਟਿੰਗ ਜੀ। ਨਾਲ ਹੀ ਆਪਾਂ ਫਰੰਟ ਪੱਲਾ ਚੱਕਾਂਗੇ ਜੀ।
ਫਰੰਟ ਪੱਲਾ ਚੱਕ ਕੇ ਜਿਹੜੀ ਆਪਣੀ 1.25 ਇੰਚ ਦੀ ਆ ਪੱਟੀ ਹੈ ਜੀ, ਇਹਦਾ ਜਿੰਨਾ ਅੱਧਾ 1.25 ਇੰਚ ਦਾ ਅੱਧਾ ਹੁੰਦਾ ਜੀ, ਠੀਕ ਹੈ ਜੀ, ਅੱਧੀ ਇੰਚ ਇੱਕ ਸੂਤ, ਉਨਾ ਹੀ ਆਪਾਂ ਇਹਨੂੰ ਇੱਧਰਲੀ ਸਾਈਡ ਨੂੰ ਵਧਾ ਕੇ ਰੱਖ ਲਾਂਗੇ। ਬੈਕ ਪੱਲਾ ਆਪਾਂ ਨੇ ਉਨਾ ਘੱਟ ਰੱਖਣਾ ਇਸੇ ਤਰ੍ਹਾਂ, ਠੀਕ ਹੈ ਜੀ। ਘੱਟ ਰੱਖ ਕੇ ਆਪਾਂ ਨੇ ਬਿਲਕੁਲ ਸੈੱਟ ਕਰ ਲੈਣਾ ਤੇ ਨਾਲ ਹੀ ਆਪਾਂ ਨੇ ਕਟਿੰਗ ਕਰ ਦੇਣੀ ਹੈ ਇਸੇ ਤਰ੍ਹਾਂ ਮਿਣ ਕੇ ਜੀ ਆਪਾਂ ਨੇ। ਇਸ ਤਰ੍ਹਾਂ, ਠੀਕ ਹੈ ਜੀ। ਆਹ ਜਿਹੜੀ ਆਪਣੀ ਫਰੰਟ ਕਾਟ ਇੱਥੋਂ ਪਾਈ ਹੋਈ ਹੈ ਜੀ, ਇਹ ਤੋਂ ਆਪਾਂ ਨੇ ਅੱਧੀ ਇੰਚ ਆਹ ਚੀਜ਼ ਤੋਂ, ਆਹ ਗੋਲਾਈ ਤੋਂ ਪਿੱਛੇ ਰੱਖ ਕੇ ਹਲਕੀ ਹਲਕੀ ਥੱਲਿਓਂ ਮੇਲ ਦੇਣੀ ਹੈ। ਬਾਕੀ ਸੇਮ ਕਟਾਈ ਆਪਾਂ ਨੇ ਜਿੱਥੇ ਆਪਣਾ ਫਰੰਟ ਪੱਲਾ ਪਿਆ ਜੀ, ਆਪਾਂ ਨੇ ਉੱਥੋਂ ਰੱਖ ਕੇ ਕਟਿੰਗ ਕਰ ਦੇਣੀ ਹੈ ਜੀ। ਆਹ ਲਓ ਜੀ, ਆਪਣੀ ਬੈਕ ਵੀ ਕਟਿੰਗ ਹੋ ਗਈ ਜੀ। ਉਦੋਂ ਬਾਅਦ ਆਪਾਂ ਨੇ ਆਹ ਚੀਜ਼ ਇੱਥੋਂ ਐ ਘੁਮਾ ਲੈਣੀ ਆ, ਆਪਾਂ ਪੱਲਾ ਚੱਕ ਵੀ ਸਕਦੇ ਹਾਂ ਆਹ ਵਾਲਾ ਫਰੰਟ, ਤੇ ਬੈਕ ਨੂੰ ਆਪਾਂ ਇਸ ਤਰ੍ਹਾਂ ਰੱਖ ਕੇ ਆਪਾਂ ਨੇ ਅੱਧੀ ਇੰਚ ਤਾਂਹ ਰੱਖ ਕੇ ਇੱਥੋਂ ਹਲਕਾ ਹਲਕਾ ਜਿਹਾ ਆਪਾਂ ਨੇ ਆਹ ਚੀਜ਼ ਦੇ ਨਾਲ ਪੱਲਾ ਛੋਟਾ ਕਰ ਦੇਣਾ ਜੀ, ਠੀਕ ਹੈ ਜੀ। ਲਓ ਜੀ, ਇਹ ਆਪਣਾ ਬੈਕ ਪੱਲਾ ਹੋ ਗਿਆ ਜੀ, ਆਹ ਆਪਣੇ ਫਰੰਟ ਪੱਲੇ ਹੋ ਗਏ। ਤੇ ਹੁਣ ਆਪਾਂ ਲਾਵਾਂਗੇ ਜੀ ਇਹਦੀਆਂ ਬਾਹਾਂ। ਜਿਹੜਾ ਆਪਣਾ ਆਹ ਕੱਪੜਾ ਵਾ, ਇਹਨੂੰ ਘੁਮਾ ਕੇ ਆਪਾਂ ਦੂਜੀ ਸਾਈਡ ਕਰ ਲਵਾਂਗੇ ਤੇ ਜਿਹੜੀ ਆਪਣੀ ਆ ਕੰਨੀ ਆ, ਇਹ ਕੰਨੀ ਆਪਾਂ ਬਾਹਰ ਕੱਢ ਦੇਵਾਂਗੇ ਜੀ ਇਸੇ ਤਰ੍ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਜੀ ਆਪਾਂ ਨੇ ਆ ਬਰਾਬਰ ਰੱਖ ਕੇ ਲੜ ਦੋਨੇ ਇੱਥੇ ਆਪਾਂ ਨੇ ਲਾ ਲੈਣੀ ਆ ਪ੍ਰੈਸ। ਇਸੇ ਤਰ੍ਹਾਂ ਪ੍ਰੈਸ ਲਾ ਕੇ ਇਹਨੂੰ ਆਪਾਂ ਨੇ ਇਸੇ ਤਰ੍ਹਾਂ ਕ੍ਰੋਸ ਰੱਖਣਾ ਜੀ, ਠੀਕ ਹੈ ਜੀ। ਇੱਧਰੋਂ ਆਪਾਂ ਨੇ ਘੱਟ ਰੱਖਣਾ ਵਾ। ਆਹ ਚੀਜ਼ ਤੋਂ ਆਪਾਂ ਨੇ ਜਿੰਨਾ ਆਪਣਾ ਮੋਢਾ ਸੀਗਾ ਜੀ 8.5 ਇੰਚ ਸੀਗਾ, ਆਹ ਇੱਥੋਂ ਆਪਾਂ ਨੇ 8.5 ਇੰਚ ਦਾ ਮਾਰਕਰ ਲਾ ਲਿਆ, ਠੀਕ ਹੈ ਜੀ। ਇੱਥੋਂ ਆਪਾਂ ਨੇ ਇਸ ਚੀਜ਼ ਨੂੰ ਮਾਰਕਰ ਲਾ ਲੈਣਾ, ਆਹ ਕੱਪੜੇ ਬਰਾਬਰ ਕਰਕੇ ਆਪਣਾ ਲੜ ਵੱਧ ਘੱਟ ਨਾ ਹੋਵੇ। ਉਦੋਂ ਬਾਅਦ ਫਿਰ ਆਪਾਂ ਲਾਵਾਂਗੇ ਬਾਂਹ ਦੀ ਲੰਬਾਈ। ਬਾਂਹ ਦੀ ਲੰਬਾਈ ਹੈਗੀ 22.5 ਇੰਚ। ਜਿੰਨੀ ਆਪਣੀ ਬਾਂਹ ਦੀ ਲੰਬਾਈ ਆ, ਆਪਾਂ ਨੇ ਉਨੀ ਹੀ ਕੱਟਣੀ ਆ। ਜੋ ਆਪਾਂ ਨੇ ਵਾਧਾ ਪਾਉਣਾ ਵਾ, ਉਹ ਆਪਣੇ ਜਿਹੜੇ ਮੂਹਰੇ ਕਾਫ ਲੱਗਣਗੇ 2.25 ਇੰਚ ਦੇ, ਠੀਕ ਹੈ ਜੀ, ਉਹ ਐਸ ਹੋ ਜਾਣਾ ਆਪਣਾ। ਇੱਥੋਂ ਆਪਾਂ ਰੱਖਾਂਗੇ 5 ਇੰਚ, ਠੀਕ ਹੈ ਜੀ। ਕਾਫ ਹੈਗੇ ਆਪਣੇ 8.5 ਇੰਚ, ਇੱਥੋਂ ਆਪਾਂ ਨੇ ਰੱਖਣਾ ਵਾ 5 ਇੰਚ।
ਉਸ ਤੋਂ ਬਾਅਦ ਜਿਹੜਾ ਆਪਣੇ ਆ ਥੱਲੇ ਮਾਰਕਰ ਲਾਇਆ ਵਾ, ਜਿਹੜਾ ਆਪਣਾ ਉੱਪਰਲਾ ਵਾ, ਆਪਣੇ ਇਹਦੇ ਬਰਾਬਰ ਰੱਖ ਕੇ ਇੱਥੋਂ ਪ੍ਰੈਸ ਲਾ ਲੈਣੀ ਆ। ਠੀਕ ਹੈ ਜੀ। ਇੱਥੋਂ ਆਪਾਂ ਨੇ ਇਸੇ ਤਰ੍ਹਾਂ ਬਾਂਹ ਦੀ ਕਟਿੰਗ ਦੇਣੀ ਹੈ। ਠੀਕ ਹੈ ਜੀ। ਇਸੇ ਤਰ੍ਹਾਂ ਇੱਥੇ ਆਪਾਂ ਨੇ ਦੇਣਾ ਟੱਕ ਜੀ। ਟੱਕ ਤੋਂ ਬਾਅਦ ਚੋਂ ਆਪਾਂ ਨੇ ਫਰੰਟ ਦੋ ਪੱਲੇ ਚੱਕਣੇ ਆ। ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਣਾ, ਆਪਣਾ ਥੱਲੇ ਹੋਰ ਪੱਲਾ ਵਿੱਚ ਨਾ ਆਵੇ ਜੀ। ਆਪਾਂ ਨੇ ਦੋ ਪੱਲੇ ਹੀ ਕੱਟ ਕਰਨੇ ਆ ਇਸੇ ਤਰ੍ਹਾਂ ਹੀ। ਆਹ ਚੀਜ਼ ਤੋਂ ਆਪਾਂ ਨੇ 0.75 ਇੰਚ ਇਸੇ ਤਰ੍ਹਾਂ ਸ਼ੇਪ ਦਿੰਦੇ ਹੋਏ ਕਟਾਈ ਕਰ ਦੇਣੀ ਹੈ। ਠੀਕ ਹੈ ਜੀ। ਫਿਰ ਇੱਥੋਂ ਆਪਾਂ ਡਬਲ ਲਵਾਂਗੇ। ਆਹ ਚੀਜ਼ ਆਪਾਂ ਨੇ ਅੱਧੀ ਇੰਚ ਆਹ ਚੀਜ਼ ਦੇ ਬਰਾਬਰ ਨਹੀਂ ਰੱਖਣਾ ਗਾ, ਅੱਧੀ ਇੰਚ ਪਿੱਛੇ ਕਰਕੇ ਆਪਣੇ ਆਹ ਚੀਜ਼ ਦਾ ਮਾਰਕਰ ਲਾ ਲੈਣਾ ਜੀ। ਠੀਕ ਹੈ ਜੀ। ਆਹ ਚੀਜ਼ ਆਪਾਂ ਨੇ ਬਿਲਕੁਲ ਸਿੱਧੀ ਕਰ ਲੈਣੀ ਹੈ। ਜਦੋਂ ਆਪਾਂ ਇਹ ਚੀਜ਼ ਨੂੰ ਮਿਲਾਵਾਂਗੇ, ਜੇ ਆਪਣੇ ਬਾਹਰ ਨੂੰ ਜਾਂਦੀ ਆ, ਆਪਾਂ ਉਨੀ ਝਾੜ ਦੇਵਾਂਗੇ। ਜੋ ਆਪਣੇ ਆ ਮਾਰਕਰ ਲਾਇਆ ਜੀ, ਫਿਰ ਆਪਾਂ ਪੁੱਠਾ ਕਰਕੇ ਬੈਕ ਸਾਈਡ ਜਿਹੜਾ ਆਪਣਾ ਰੇਪ ਪਾਸਾ ਵਾ, ਰੇਪ ਪਾਸੇ ਤੇ ਆਪਾਂ ਬਾਂਹ ਪੱਟੀ ਕੱਟਾਂਗੇ ਜੀ। ਠੀਕ ਹੈ ਜੀ। ਇਹ ਆਪਾਂ ਨੇ 4 ਇੰਚ ਕਟਿੰਗ ਕੀਤੀ ਆ, 4 4.5 ਇੰਚ। ਇਹ ਆਪਣੀਆਂ ਬਾਹਾਂ ਹੋ ਗਈਆਂ ਜੀ। ਹੁਣ ਆਪਾਂ ਕਰਾਂਗੇ ਬਾਹਾਂ ਦੀਆਂ ਪੱਟੀਆਂ। ਜੇਬ ਤੇ ਇੱਥੇ ਲੱਗਣੀ ਨਹੀਂ ਜੀ, ਇਹ ਸ਼ਰਟ ਤੇ ਜੇਬ ਆਪਾਂ ਲਾਉਣੀ ਨਹੀਂ ਜੀ, ਮੂਹਰੇ ਪ੍ਰਿੰਟ ਕਰਕੇ। ਠੀਕ ਹੈ ਜੀ। ਅੱਜ ਜਿੰਨਾ ਆਪਣਾ ਟਾਕਾ ਉਹਦੇ ਬਰਾਬਰ ਨਿਸ਼ਾਨੀ ਲਾ ਕੇ ਇੱਥੋਂ ਰੇਬ ਕਰ ਦਾਂਗੇ। ਆ ਲਓ ਜੀ, ਇਹ ਆਪਣੀਆਂ ਬਾਹਾਂ ਹੋ ਗਈਆਂ ਜੀ। ਠੀਕ ਹੈ ਜੀ। ਹੁਣ ਆਪਾਂ ਕਰਦੇ ਹਾਂ ਇਹਦਾ ਤੀਰਾ ਕਟਿੰਗ। ਤੀਰਾ ਆਪਾਂ ਜੀ ਇੱਥੋਂ 5.75 ਇੰਚ ਲੈ ਲਵਾਂਗੇ। 5.75 ਇੰਚ ਲੈ ਕੇ ਡਬਲ ਆਪਾਂ ਇੱਥੋਂ ਪ੍ਰੈਸ ਲਾ ਲਵਾਂਗੇ। ਪ੍ਰੈਸ ਲਾ ਕੇ ਤੇ ਆਪਾਂ ਇਹਨੂੰ ਜੀ ਨਾਲ ਹੀ ਡਬਲ ਕਰ ਲੈਣਾ ਇਸੇ ਤਰ੍ਹਾਂ। ਡਬਲ ਕਰਕੇ ਜੀ ਤੀਰਾ ਹੈਗਾ ਆਪਣਾ 17 ਇੰਚ ਪਲੱਸ 1 ਇੰਚ 18। ਜਿਹੜਾ ਆਪਾਂ ਨੇ 18 ਇੰਚ ਲੈਣਾ ਜੀ, 18 ਤੋਂ ਆਪਾਂ ਨੇ ਵਧਾ ਕੇ ਰੱਖਣਾ ਮਤੀਰਾ, ਠੀਕ ਹੈ ਜੀ। 9.5 ਇੰਚ ਆਪਾਂ ਨੂੰ ਇੱਧਰ ਹੋਣਾ ਚਾਹੀਦਾ। ਤੁਹਾਨੂੰ ਆਪਾਂ ਕਲੋਜ਼ ਤੋਂ ਕਰਕੇ ਦਿਖਾਉਂਦੇ ਆ ਜੀ। ਰੋਕ ਲਾ ਵੀਡੀਓ। ਹਾਂਜੀ, ਹੁਣ ਆਪਾਂ ਜੀ ਕਲੋਜ਼ ਤੋਂ ਕਰੋ ਚੈੱਕ। ਇੱਥੋਂ ਆਪਾਂ ਨੇ 9 ਦੂਣੀ 18, 17 ਇੰਚ ਆਪਣਾ ਤੀਰਾ, 1 ਇੰਚ ਪਲੱਸ। ਇੱਥੋਂ ਆਪਾਂ ਨੇ ਅੱਧੀ ਇੰਚ ਵਧਾ ਕੇ ਰੱਖਣਾ, ਠੀਕ ਹੈ। ਇੱਧਰ ਨੂੰ ਕੱਪੜਾ ਆਪਾਂ ਨੇ ਪੂਰਾ ਨਹੀਂ ਰੱਖਣਾ ਗਾ। ਇੱਥੋਂ ਆਪਾਂ ਲਵਾਂਗੇ 4 ਇੰਚ, ਠੀਕ ਹੈ ਜੀ। 4 ਤੇ ਹਾਫ 2 ਇੰਚ ਦੀ ਨਿਸ਼ਾਨੀ ਲਾ ਲਾਂਗੇ, ਠੀਕ ਹੈ ਜੀ। ਹਾਫ 2 ਇੰਚ ਦੀ ਨਿਸ਼ਾਨੀ ਲਾ ਕੇ ਇੱਥੋਂ ਆਪਾਂ ਸਟ੍ਰੇਟ ਰੱਖਾਂਗੇ। ਇੱਥੋਂ ਆਪਾਂ ਨੇ ਬਾਹਰ ਕੱਢਣਾ ਅੱਧੀ ਇੰਚ ਜੀ ਇਹਦਾ ਤਿਰਛਮਾ। ਇੱਥੋਂ ਰੱਖਾਂਗੇ ਆਪਾਂ 5.5 ਇੰਚ, 5.5 ਤੇ ਬਰਾਬਰ 2, ਠੀਕ ਹੈ ਜੀ, 2 ਇੰਚ। ਉਸ ਤੋਂ ਬਾਅਦ ਜੀ ਆਪਾਂ ਨੇ ਜਿਹੜਾ ਸ਼ਰਟ ਦਾ ਫਰੰਟ ਪੱਲਾ ਵਾ, ਉਹਦੀ ਜਿਹੜੀ ਆਪਾਂ ਕਾਟ ਪਾਈ ਆ, ਉਹ ਆਪਾਂ ਮਿਣ ਲੈਣੀ ਆ 7.5 ਇੰਚ। 7.5 ਇੰਚ ਹੀ ਆਪਾਂ ਨੇ ਇੱਥੋਂ ਆਹ ਚੀਜ਼ ਦੀ ਨਿਸ਼ਾਨੀ ਲਾ ਲੈਣੀ, ਠੀਕ ਹੈ ਜੀ। ਨਿਸ਼ਾਨੀ ਲਾ ਕੇ ਇੱਥੋਂ ਆਪਾਂ ਥੋੜ੍ਹਾ ਜਿਹਾ ਤਿਰਛਮਾ ਰੱਖਾਂਗੇ। ਇੱਥੋਂ ਆਪਾਂ ਨੇ ਇੱਥੋਂ ਲਾ ਦੇਣਾ, ਠੀਕ ਹੈ ਜੀ। ਇੱਥੋਂ ਆਪਾਂ ਨੇ ਰੌਂਡ ਦਿੰਦੇ ਹੋਏ ਆਹ ਚੀਜ਼ ਦੇ ਨਾਲ ਮੈਚ ਕਰ ਦੇਣਾ। ਫਿਰ ਆਪਾਂ ਕਰਦੇ ਹਾਂ ਇਹਦੀ ਕਟਿੰਗ, ਠੀਕ ਹੈ ਜੀ। ਲਓ ਜੀ, ਆ ਲਓ ਜੀ, ਬਾਅਦ 'ਚੋਂ ਆਪਾਂ ਇਹਦੀ ਆ ਕਟਿੰਗ ਕਰਤੀ ਜੀ। ਆਹ ਆਪਣਾ ਹੋ ਗਿਆ ਤੀਰਾ ਜੀ, ਠੀਕ ਹੈ ਜੀ। ਆਪਣੀ ਸ਼ਰਟ ਵੀ ਕਟਿੰਗ ਹੋ ਗਈ, ਤੀਰਾ ਵੀ ਕਟਿੰਗ ਹੋ ਗਿਆ, ਬਾਜੂ ਵੀ ਕਟਿੰਗ ਹੋ ਗਈ, ਬਾਹਾਂ ਦੀਆਂ ਪੱਟੀਆਂ ਵੀ ਕਟਿੰਗ ਹੋ ਗਈਆਂ ਜੀ। ਹੁਣ ਆਪਾਂ ਇਹਦਾ ਖਰਚਾ ਪੇਸਟਿੰਗ ਕਰਦੇ ਹਾਂ ਜੀ, ਕਲਰ ਕਾਫ ਪੇਸਟਿੰਗ ਕਰਦੇ ਹਾਂ। ਆਜੋ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਲਰ ਕਾਫ ਪੇਸਟਿੰਗ ਕਰੀਏ।
ਸਭ ਤੋਂ ਪਹਿਲਾਂ ਹੀ ਆਪਾਂ ਕੱਪੜਾ ਵਿਛਾ ਲਵਾਂਗੇ। ਉਸ ਤੋਂ ਬਾਅਦ ਜੀ ਆਪਾਂ ਲਵਾਂਗੇ ਕਾਲਰ। ਕਾਲਰ ਤੇ ਕਫ। ਕਾਲਰ ਆਪਾਂ ਨੇ ਲਾਉਣਾ ਵਾ 15 ਦਾ ਜੀ, ਠੀਕ ਹੈ ਜੀ। ਕਾਲਰ ਆਪਾਂ ਨੇ ਆਹ ਚੀਜ਼ ਤੋਂ ਨੋਕ ਪੂਰਾ ਨੇ ਇੱਕੋ ਜਿਹਾ ਕਰ ਲੈਣਾ ਜੀ, ਠੀਕ ਹੈ ਜੀ। ਫਿਰ ਬਿਲਕੁਲ ਬਰਾਬਰ ਕਰਕੇ ਆਹ ਚੀਜ਼ ਤੋਂ ਆਪਾਂ ਨੇ ਆਹ ਨੋਕ ਤੋਂ ਅੱਧੀ ਇੰਚ ਵਧਾ ਕੇ ਰੱਖਣਾ, ਬਾਕੀ ਆਪਾਂ ਨੇ ਝਾੜ ਦੇਣਾ ਇਸੇ ਤਰ੍ਹਾਂ, ਠੀਕ ਹੈ ਜੀ। ਨਾਲ ਹੀ ਆਪਾਂ ਇਹਨੂੰ ਘੁਮਾ ਕੇ ਇਸ ਤਰ੍ਹਾਂ ਕਰਾਂਗੇ। ਇੱਥੋਂ ਆਪਾਂ ਹਲਕਾ ਜਿਹਾ ਰਾਉਂਡ ਇਸੇ ਤਰ੍ਹਾਂ ਮੇਲ ਦੇਵਾਂਗੇ। ਇਸੇ ਤਰ੍ਹਾਂ ਹੀ ਆਪਾਂ ਥੋੜ੍ਹੇ ਕਾਲਰ ਦੀ ਸ਼ੇਪ ਜਿਹੀ ਬਣਾ ਲੈਂਦੇ ਹਾਂ। ਉਸ ਤੋਂ ਬਾਅਦ 'ਚ ਆਪਾਂ ਲਵਾਂਗੇ ਕਫ। ਕਫ ਲਾਉਣੇ ਆਪਾਂ 8.5 ਇੰਚ ਦੇ। ਇਸੇ ਤਰ੍ਹਾਂ 8.5 ਇੰਚ ਦੀ ਨਿਸ਼ਾਨੀ ਲਾ ਲਵਾਂਗੇ। ਕਫ ਬਿਲਕੁਲ ਬਰਾਬਰ ਕਰਕੇ ਇੱਕ ਕਫ ਚੱਕ ਕੇ ਨਾਲ ਹੀ ਫੋਲਡ ਕਰਕੇ ਆਪਾਂ ਨੇ ਕਟਿੰਗ ਕਰ ਦੇਣਾ। ਲਓ ਜੀ, ਫਿਰ ਲਵਾਂਗੇ ਜੀ ਆਪਾਂ ਕੱਪੜਾ ਜਿਹੜਾ ਆਪਾਂ ਕਫਾਂ ਤੋਂ, ਸੌਰੀ, ਤੀਰੇ ਤੋਂ ਗਾਂਹ ਜਿਹੜਾ ਆਪਣਾ ਬਚਿਆ ਸੀਗਾ ਕੱਪੜਾ, ਉਹ ਲਵਾਂਗੇ ਆਪਾਂ ਤੇ ਲਾਵਾਂਗੇ ਆਪਾਂ ਪ੍ਰੈਸ। ਫਿਰ ਚੱਕਾਂਗੇ ਕਫ, ਹਲਕਾ ਜਿਹਾ ਪਾਣੀ ਲਾ ਲਵਾਂਗੇ। ਇਸੇ ਤਰ੍ਹਾਂ ਆਪਾਂ ਨੇ ਇੱਧਰਲੀ ਸਾਈਡ ਤੋਂ ਕੱਪੜਾ ਵਧਾ ਕੇ ਅੱਧੀ ਇੰਚ ਆਪਾਂ ਨੇ ਕਫ ਪੇਸਟਿੰਗ ਕਰ ਲੈਣਾ। ਇੱਧਰਲੀ ਸਾਈਡ ਤੋਂ ਅੱਧੀ ਇੰਚ ਕੱਪੜਾ ਛੱਡ ਲੈਣਾ, ਇੱਧਰਲੀ ਸਾਈਡ ਤੋਂ ਛੱਡ ਲੈਣਾ, ਠੀਕ ਹੈ ਜੀ। ਨਾਲ ਹੀ ਆਪਣੇ ਫੋਲਡ ਕਰਕੇ ਕੱਪੜਾ ਉੱਤੋਂ ਚੰਗੀ ਤਰ੍ਹਾਂ ਨਾਲ ਨੱਪ ਕੇ ਪ੍ਰੈਸ ਲਾ ਦੇਣੀ, ਠੀਕ ਹੈ ਜੀ। ਪਾਣੀ ਲਾ ਕੇ ਨਾਲ ਹੀ ਆਪਾਂ ਨੇ ਇੱਥੋਂ ਫੋਲਡ ਕਰਕੇ, ਲਓ ਜੀ, ਉੱਤੋਂ ਆਪਾਂ ਨੇ ਜਿੰਨਾ ਮਾਰਜਨ ਦੇਣਾ ਜੀ ਪੈਰ ਦਾ, ਸਿਲਾਈ ਦਾ, ਓਨਾ ਰੱਖ ਕੇ ਬਾਕੀ ਆਪਾਂ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਆਹ ਆਪਣਾ ਹੋ ਗਿਆ ਕਫ, ਨਾਲ ਹੀ ਆਪਾਂ ਨੇ ਦੂਜਾ ਕਫ ਪੇਸਟਿੰਗ ਕਰ ਲੈਣਾ। ਨਾਲ ਹੀ ਫੇਰ ਆਪਾਂ ਨੇ ਇੱਥੋਂ ਡਬਲ ਕਰ ਲੈਣਾ। ਲਓ ਜੀ, ਜੇ ਆਪਣੀ ਵੀਡੀਓ ਚੰਗੀ ਲੱਗਦੀ ਹੈ ਜੀ, ਵਧੀਆ ਲੱਗਦੀ ਆ, ਲਾਈਕ ਕਮੈਂਟ ਕਰ ਦਿਆ ਕਰੋ ਜੀ ਤੇ ਸ਼ੇਅਰ ਕਰ ਦਿਆ ਕਰੋ। ਲਓ ਜੀ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਨੇ ਕਾਲਰ ਕਰਾਂਗੇ। ਜੋ ਆਪਾਂ ਨੇ ਕਾਲਰ ਕਰਨਾ ਜੀ, ਉਹ ਆਪਾਂ ਨੇ ਰੇਵ ਕੱਪੜੇ ਤੇ ਕਾਲਰ ਪੇਸਟਿੰਗ ਕਰਨਾ। ਜਿਹੜਾ ਆਪਣੀ ਬਾਂਹ ਦੀ ਕਾਟ ਸੀਗੀ, ਆਪਣੀ ਰੇਵ, ਆਪਾਂ ਨੇ ਆਹ ਚੀਜ਼ ਰੇਵ ਕੱਟੀ ਸੀ ਨਾ ਬਾਂਹ, ਉੱਥੇ ਕਰਾਂਗੇ। ਲਓ ਜੀ, ਪਹਿਲਾਂ ਆਪਾਂ ਕਰਾਂਗੇ ਬੈਂਡ ਪੇਸਟਿੰਗ ਇਹਦਾ, ਥੱਲੇ ਅੱਧੀ ਇੰਚ ਛੱਡ ਕੇ। ਤੇ ਆਹ ਚੀਜ਼ ਆਪਾਂ ਨੇ ਜ਼ਰੂਰ ਰੱਖਣਾ ਵਾ, ਜਿਵੇਂ ਆਪਣਾ ਕਲਰ ਕਟਿੰਗ ਹੋਇਆ ਸੀਗਾ, ਜੁੜਿਆ ਹੋਇਆ ਸੀਗਾ, ਉਵੇਂ ਹੀ ਰੱਖਣਾ। ਘੁਮਾ ਕੇ ਆਪਾਂ ਇਸ ਤਰ੍ਹਾਂ ਨਾਲ ਪੇਸਟਿੰਗ ਕਰ ਲਈਏ। ਬਾਕੀ ਫਰਕ ਤਾਂ ਬਹੁਤ ਜ਼ਿਆਦਾ ਆਉਂਦੇ, ਜਿਵੇਂ ਹੁਣ ਐ ਰੱਖਦੇ ਆਪਾਂ, ਫਰਕ ਕਿੰਨਾ ਪੈ ਗਿਆ। ਇਸੇ ਤਰ੍ਹਾਂ ਰੱਖਾਂਗੇ, ਆਪਣਾ ਇੱਕੋ ਜਿਹਾ ਜਾਊਗਾ। ਆਹ ਚੀਜ਼ ਤੋਂ ਆਪਾਂ ਨੇ ਪੈਰ ਦਾ ਦਬਾਅ, ਠੀਕ ਹੈ ਜੀ, ਜਿਵੇਂ ਕਹਿ ਦਈਏ ਆਪਾਂ ਦੋ ਸੂਤ, ਦੋ ਸੂਤ ਆਪਾਂ ਨੇ ਵਿਚਾਲਿਓਂ ਸਪੇਸ ਰੱਖ ਦੇਣੀ ਹੈ। ਇਸੇ ਤਰ੍ਹਾਂ ਆਪਾਂ ਨੇ ਸਾਰਾ ਇੱਕੋ ਜਿਹਾ ਰੱਖਦੇ ਹੋਏ ਕਾਲਰ ਬਹਾ ਲੈਣਾ ਜੀ। ਫਿਰ ਆਪਾਂ ਨੇ ਕਰ ਦੇਣੀ ਇਹਦੀ ਕਟਿੰਗ। ਠੀਕ ਹੈ ਜੀ। ਆ ਲਓ ਜੀ, ਆਪਣਾ ਕਲਰ ਵੀ ਹੋ ਗਿਆ ਪੇਸਟਿੰਗ। ਇਸੇ ਤਰ੍ਹਾਂ ਨਾਲ ਹੀ ਆਪਾਂ ਨੇ ਉਂਗਲ ਦੀ ਮਦਦ ਦੇ ਨਾਲ ਫੋਲਡ ਕਰੀ ਜਾਣਾ ਤੇ ਪ੍ਰੈਸ ਨੂੰ ਇਦਾਂ ਹਿਲਾਉਂਦੇ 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 ਆਪਾਂ ਨੇ ਪ੍ਰੈਸ ਲੰਘਾਈ ਜਾਣੀ ਆ। ਠੀਕ ਹੈ ਜੀ। ਨਾਲ ਹੀ ਜਦੋਂ ਆਪਾਂ ਪ੍ਰੈਸ ਚੱਕਾਂਗੇ, ਨਾਲ ਹੀ ਆਪਾਂ ਆਹ ਚੀਜ਼ ਨੱਪ ਦਾਂਗੇ ਨਾਲ। ਆਹ ਚੀਜ਼ ਨੱਪਣ ਦਾ ਮਤਲਬ ਐ ਜੀ, ਆਪਣਾ ਕੱਪੜਾ ਉੱਠਦਾ ਨਹੀਂ ਗਾ। ਜੇ ਉੱਠ ਵੀ ਖੜੇ, ਇਹਨੇ ਦੁਬਾਰੇ ਫੇਰ ਆਪਣਾ ਭੰਨ ਪੈ ਗਿਆ, ਚੰਗੀ ਤਰ੍ਹਾਂ ਟਿਕਾ ਕੇ ਇਹਨੇ ਉੱਥੇ ਹੀ ਰਹਿਣਾ ਵਾ। ਲਓ ਜੀ, ਨਾਲ ਹੀ ਘੁਮਾ ਕੇ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਟਿਕਾ ਕੇ ਪ੍ਰੈਸ ਲਾ ਦੇਣੀ ਆ। ਆ ਲਓ ਜੀ, ਹੁਣ ਆਪਣੇ ਸਾਰੀ ਸ਼ਰਟ ਕਟਿੰਗ ਹੋ ਗਈ ਜੀ। ਆ ਆਪਣੇ ਫਰੰਟ ਪੱਲੇ ਹੋ ਗਏ ਜੀ। ਠੀਕ ਹੈ ਜੀ। ਫਰੰਟ ਪੱਲੇ ਦੀਆਂ ਆਪਾਂ ਨੇ ਪਹਿਲਾਂ ਪੱਟੀਆਂ ਤਿਆਰ ਕਰ ਲਈਆਂ ਸੀਗੀਆਂ ਉਸ ਹਿਸਾਬ ਨਾਲ। ਠੀਕ ਹੈ ਜੀ। ਤੁਹਾਨੂੰ ਸਟਾਰਟਿੰਗ ਵੀਡੀਓ ਦੇ ਵਿੱਚ ਦੱਸਿਆ ਹੀ ਆ ਵੀ ਕਿਵੇਂ ਕੀਤੀਆਂ ਆਪਾਂ ਨੇ। ਆ ਲਓ ਜੀ, ਇਹ ਆਪਣਾ ਹੋ ਗਿਆ ਬੈਕ ਪੱਲਾ। ਆ ਆਪਣਾ ਤੀਰਾ ਹੋ ਗਿਆ ਜੀ, ਇੱਥੇ ਜੁਆਇੰਟ ਹੋ ਜਾਊਗਾ। ਠੀਕ ਹੈ ਜੀ। ਆਹ ਆਪਣੀਆਂ ਬਾਹਾਂ ਹੋ ਗਈਆਂ, ਬਾਹਾਂ ਦੀਆਂ ਪੱਟੀਆਂ ਆਪਣੇ ਵਿੱਚ ਕੱਟ ਕੇ ਰੱਖ ਲਈਆਂ, ਬਾਹਾਂ ਦੇ ਕਫ ਹੋ ਗਏ। ਠੀਕ ਹੈ ਜੀ। ਆਹ ਆਪਣਾ ਹੋ ਗਿਆ ਕਾਲਰ। ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਤੇ ਆਪਾਂ ਇਸ ਸ਼ਰਟ ਦੀ ਸਟਿਚਿੰਗ ਲੈ ਕੇ ਆਵਾਂਗੇ ਜੀ। ਓਕੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।